ਜਦੋਂ ਵੀ ਆਪਾਂ ਕਿਸੇ ਵੀ ਜਗ੍ਹਾ 'ਤੇ ਜਾਂਦੇ ਹਾਂ ਅਤੇ ਆਪਾਂ ਨੂੰ ਬੱਸਾਂ ਬਾਰੇ ਪਤਾ ਨਹੀਂ ਲੱਗਦਾ, ਆਪਾਂ ਜਿਹੜੇ ਨਵੇਂ ਮੁੰਡੇ ਹੁੰਦੇ ਹਾਂ, ਨਵੀਆਂ ਕੁੜੀਆਂ ਨੇ, ਕੋਈ ਵੀ ਬੰਦਾ ਇਸ ਵੀਡੀਓ ਨੂੰ ਇਸ ਟਾਈਮ ਸੁਣਦਾ ਅਤੇ ਤੁਸੀਂ ਸਾਹਮਣੇ ਬੱਸ ਦੇਖਦੇ ਹੋ ਤਾਂ ਇਹਦਾ ਮੂਹਰੇ ਇਹਦੇ ਮੂਹਰੇ ਨੰਬਰ ਲਿਖਿਆ ਜ਼ੀਰੋ ਪਚਵੰਜਾ। ਇੱਦਾਂ ਹੀ ਸਾਰੀਆਂ ਹਰੀਆਂ ਅਤੇ ਲਾਲ ਬੱਸਾਂ, ਜ਼ਿਆਦਾਤਰ ਕਿਹੜੀ ਵੀ ਬੱਸ ਤੁਹਾਨੂੰ ਤੁਸੀਂ ਸਫ਼ਰ ਕਰਨਾ ਚਾਹੁੰਦੇ ਹੋ, ਜਿਹਦੇ 'ਚ ਕਰਦੇ ਹੋ, ਇੱਦਾਂ ਜ਼ੀਰੋ ਇਕਹੱਤਰ, ਇੱਕ ਸੌ ਪਝੱਤਰ, ਜ਼ੀਰੋ ਇਕਾਹਠ, ਇੱਦਾਂ ਦੇ ਜਿਹੜੇ ਨੰਬਰ ਨੇ ਬੱਸਾਂ 'ਤੇ ਲਿਖੇ ਹੁੰਦੇ ਆ। ਅਤੇ ਤੁਸੀਂ ਜਿੱਥੇ ਵੀ ਬੱਸ ਉਤਰਦੇ ਹੋ ਤਾਂ ਤੁਸੀਂ ਉਸ ਕੰਡਕਟਰ ਨੂੰ ਪੁੱਛ ਸਕਦੇ ਹੋ ਵੀ ਇਹ ਜਿਹੜੀ ਮੈਂ ਜਗ੍ਹਾ 'ਤੇ ਜਾਣਾ ਅਤੇ ਇਹ ਬੱਸ ਕਿੱਥੇ ਆਊਗੀ। ਅਗਰ ਤਿੰਨ ਜਗ੍ਹਾ ਚੇਂਜ ਹੁੰਦੀਆਂ ਜਾਂ ਦੋ ਜਗ੍ਹਾ ਚੇਂਜ ਹੁੰਦੀਆਂ, ਮੈਂ ਹੁਣ ਇੱਕ ਜਗ੍ਹਾ ਤੋਂ ਚੜ੍ਹਿਆ ਅਤੇ ਦੂਜੀ ਜਗ੍ਹਾ ਜਾ ਕੇ ਉਤਰਿਆ, ਦੂਜੀ ਜਗ੍ਹਾ ਤੋਂ ਅਤੇ ਤੀਜੀ ਜਗ੍ਹਾ 'ਤੇ ਬੱਸ ਜਾਣੀ ਆ, ਤੁਸੀਂ ਪੁੱਛ ਸਕਦੇ ਹੋ ਕੰਡਕਟਰ ਨੂੰ, ਡਰਾਈਵਰ ਨੂੰ, ਅਤੇ ਆਹ ਬੱਸ ਕਿੱਥੇ ਆਊਗੀ। ਉਹ ਤੁਹਾਨੂੰ ਦੱਸੂਗਾ ਵੀ ਇਹ ਵੀਹ ਨੰਬਰ 'ਤੇ ਆਹ ਬੋਰਡ ਲੱਗਿਆ ਸਾਹਮਣੇ ਵੀਹ ਅਤੇ ਇੱਕੀ 'ਤੇ ਆਹ ਆਪਣੇ ਇੱਕੀ ਆ, ਬਾਈ ਆ, ਤੇਈ ਆ, ਜਿੰਨੇ ਵੀ ਨੰਬਰ ਹੈਗੇ, ਉਹਨੇ ਤੁਹਾਨੂੰ ਕਹਿਣਾ ਵੀ ਇਹ ਜਿਹੜੀ ਬੱਸ ਆ ਬਾਈ 'ਤੇ ਆਉਣੀ ਆ, ਇੱਕੀ 'ਤੇ ਆਉਣੀ ਆ, ਤੁਹਾਨੂੰ ਇੱਦਾਂ ਪਤਾ ਲੱਗ ਜੂਗਾ। ਅਤੇ ਦੂਜੀ ਗੱਲ, ਇੱਕ ਸਕਰੀਨ ਲੱਗੀ ਹੁੰਦੀ ਹੈ ਇੱਥੇ। ਸਕਰੀਨ, ਮੈਂ ਹੁਣ ਜਿੱਥੇ ਖੜ੍ਹਾ ਬਹੁਤ ਪਿੱਛੇ ਆ, ਸਕਰੀਨ ਆ, ਉਹ ਸਾਹਮਣੇ ਸਕਰੀਨ ਦੇਖ ਸਕਦੇ ਹੋ। ਇਹਦੇ ਵਿੱਚ ਵੀ ਜਿਹੜਾ ਸਕਰੀਨ 'ਚ ਨੰਬਰ ਆ ਸ਼ੋਅ ਕੀਤੇ ਹੁੰਦੇ ਆ ਇਹਨਾਂ ਨੇ, ਤੁਸੀਂ ਨੰਬਰ ਦੇਖ ਸਕਦੇ ਹੋ। ਹੁਣ ਮੇਰੇ ਕੋਲ ਆਹ ਜ਼ੀਰੋ ਇਕਹੱਤਰ ਬੱਸ ਆ ਗਈ ਅਤੇ ਇੱਕੀ ਨੰਬਰ 'ਤੇ ਆਈ ਆ, ਹੈ ਨਾ। ਇੱਦਾਂ ਤੁਸੀਂ ਭੰਬੜ ਭੂਸੇ ਕਈ ਬੰਦੇ ਪੈ ਜਾਂਦੇ ਵੀ ਬੱਸ ਕਦੋਂ ਆਉਣੀ ਆ, ਕਿੱਥੇ ਆਉਣੀ ਆ। ਪੰਜ ਮਿੰਟ ਜਾਂ ਵੱਧ ਤੋਂ ਵੱਧ ਸੱਤ ਅੱਠ ਮਿੰਟ ਲੇਟ ਹੋ ਜਾਂਦੀ ਆ ਬੱਸ, ਕਈ ਵਾਰ ਹੁੰਦਾ, ਹਰ ਵਕਤ ਨਹੀਂ, ਹੈ ਨਾ। ਟ੍ਰੇਨ ਦਾ ਵੀ ਇੱਦਾਂ ਹੀ ਆ। ਅਤੇ ਇੱਦਾਂ ਜਿਹੜੇ ਨਵੇਂ ਬੰਦੇ ਨੇ ਬਹੁਤ ਭੰਬੜ ਭੂਸੇ ਪੈਂਦੇ ਆ, ਕਈ ਵਾਰੀ ਪਤਾ ਹੀ ਨਹੀਂ ਲੱਗਦਾ ਵੀ ਯਾਰ ਜਾਈਏ ਕਿਵੇਂ, ਅਸੀਂ ਨੰਬਰ ਕਿਵੇਂ ਲੱਭੀਏ। ਤਾਂ ਮੈਂ ਤੁਹਾਨੂੰ ਟ੍ਰੇਨ ਦੀ ਜਿਹੜੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੂੰਗਾ, ਹੈ ਨਾ, ਕਿਸੇ ਐਡਿਟ ਕਰਕੇ, ਅਤੇ ਉਹ ਮੈਂ ਜਿਹੜੀ ਵੀਡੀਓ ਟ੍ਰੇਨ ਦੀ ਮੈਂ ਇਹਦੇ ਦੋ ਦੋ ਕੁ ਮਿੰਟ ਦੀ ਬਣਾ ਕੇ ਮੈਂ ਪਾਊਂਗਾ। ਅਤੇ ਬਹੁਤ ਬੰਦੇ ਨੇ ਜਿਹੜੇ ਵਿਚਾਰੇ ਇੱਥੇ ਚੱਕਰਾਂ 'ਚ ਪੈ ਜਾਂਦੇ ਆ, ਨੰਬਰ ਦਾ ਪਤਾ ਹੀ ਨਹੀਂ ਲੱਗਦਾ ਵੀ ਵੀਰੇ ਅਸੀਂ ਕਿਵੇਂ ਦੇਖੀਏ, ਕਦ ਕਿੱਥੇ ਆਉਣੀ ਟ੍ਰੇਨ। ਅਤੇ ਕਈ ਵਾਰੀ ਫਿਰ ਜਿਹੜੀਆਂ ਟ੍ਰੇਨਾਂ ਲੰਘ ਵੀ ਜਾਂਦੀਆਂ ਅਤੇ ਬਾਈ ਪੱਚੀ ਰੁਪਈਏ ਦੀ, ਦਸ ਬਾਰਾਂ ਰੁਪਏ ਦੀ ਟਿਕਟ ਜਿਹੜੀ ਦੁਬਾਰੇ ਲੈਣੀ ਪੈਂਦੀ ਆ ਆਪਾਂ ਨੂੰ। ਅਤੇ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਉਹ ਜਿਹੜੀ ਜਾਣਕਾਰੀ ਆ, ਕੋਸ਼ਿਸ਼ ਕਰਾਂਗੇ ਕਿ ਵੀਡੀਓ ਐਡਿਟ ਹੋਈ ਮੇਰੇ ਤੋਂ ਅਤੇ ਐਡਿਟ ਕਰਕੇ ਮੈਂ ਵੀਡੀਓ ਪਾਊਂਗਾ। ਟ੍ਰੇਨ ਦੀ ਜ਼ਿਆਦਾ ਚੱਕਰ ਜਿਹੜਾ ਹੈਗਾ ਆਪਾਂ ਨੂੰ ਪੈ ਜਾਂਦਾ।